ਅੱਛਾ ਅੱਜ ਆਪਾਂ ਗੱਲ ਕਰਨੀ ਹੈ ਮਰਜ਼ੀ ਸੱਚ ਤੇ ਝੂਠ ਹਨਾ ਅੱਛਾ ਜੀ ਜਿਹੜਾ ਸੱਚ ਹੈ ਉਹਨੂੰ ਪਰੇਸ਼ਾਨ ਜ਼ਰੂਰ ਕੀਤਾ ਜਾ ਸਕਦਾ ਹੂੰ ਸੱਚ ਨੂੰ ਦਬਾਇਆ ਜਾਂਦਾ ਦਬਾਇਆ ਜਾ ਸਕਦਾ ਹੈ ਖਤਮ ਨਹੀਂ ਕੀਤਾ ਜਾ ਸਕਦਾ ਬਿਲਕੁਲ ਸੱਚ ਸਾਹਮਣੇ ਆ ਜਾਊਗਾ ਹਾਂ ਜਿੱਦਾਂ ਮੰਨ ਲਾ ਕਲਕੱਤੇ ਹੁਣ ਉਹ ਬੱਚੀ ਨਾਲ ਰੇਪ ਹੋਇਆ ਹੈ ਮੰਨ ਲਓ ਟਾਈਮ ਪੈ ਸਕਦਾ ਹੈ ਪਰ ਉਹਨਾਂ ਨੂੰ ਸਜ਼ਾ ਮਿਲੂਗੀ ਮਿਲੂਗੀ ਸਾਹਮਣੇ ਆਉਣੀ ਆਇਓ ਕਹਿੰਦਾ ਨਾ ਦੋਸ ਸਕੇ ਭਰਾ ਹੁੰਦੇ ਆ ਵਧੀਆ ਜੀਵਨ ਹੁੰਦਾ ਉਹਨਾਂ ਦਾ ਵਧੀਆ ਖੁਸ਼ ਰਹਿੰਦੇ ਐ ਜਿਹੜਾ ਇੱਕ ਭਰਾ ਵਿਆਹਿਆ ਹੁੰਦਾ ਉਹਦੇ ਨਾਲ ਕੁੜੀ ਪੜਦੀ ਹੁੰਦੀ ਹੈ ਸਕੂਲ 'ਚ ਉਹਦੀ ਫਰੈਂਡ ਹੁੰਦੀ ਹੈ ਬਹੁਤ ਚੰਗੀ ਜੇ ਉਹਦੇ ਘਰੇ ਆਉਂਦੀ ਜਾਂਦੀ ਹੈ ਮੰਨ ਲਾ ਜਿਹੜਾ ਉਹਦਾ ਦੂਜਾ ਭਰਾ ਹੁੰਦਾ ਉਹ ਕਹਿੰਦਾ ਵੀ ਇਹਦੀ ਮੇਰੇ ਨਾਲ ਗੱਲ ਕਰਾ ਉਹ ਕਹਿੰਦਾ ਕਿਹੜੀਆਂ ਗੱਲਾਂ ਕਰਦਾ ਯਾਰ ਇਹ ਫਰੈਂਡ ਐ ਮੇਰੀ ਕੁੜੀ ਬੈਸਟ ਫਰੈਂਡ ਐ ਦੋਸਤ ਐ ਹਾਂ ਕਹਿੰਦਾ ਨਹੀਂ ਤੂੰ ਮੇਰੀ ਗੱਲ ਕਰਾ ਉਹ ਕਹਿੰਦਾ ਯਾਰ ਇਹ ਨਹੀਂ ਹੋ ਸਕਦਾ ਐਵੇਂ ਕਿਵੇਂ ਗੱਲ ਕਰਾ ਦੂੰ ਮੈਂ ਤੇ ਹਾਂ ਤੇ ਬੈਸ ਉਹ ਹੀ ਤੋਨੇ ਮਾਰਚ ਰੱਖੀ ਗੱਲ ਅੱਛਾ ਵੀ ਯਾਰਿਆਂ ਨੇ ਮੇਰੀ ਗੱਲ ਨਹੀਂ ਕਰਾਈ ਹਨਾ ਉਹਨੇ ਇੱਕ ਦਿਨ ਕੀ ਕਰਿਆ ਤੇ ਹੁਣ ਕੁੜੀ ਆਈ ਉਹ ਕਰੇ ਨਹੀਂ ਸੀ ਹੂੰ ਉਹਨੂੰ ਪਤਾ ਲੱਗ ਗਿਆ ਹੂੰ ਉਹਨੇ ਕੁੜੀ ਨਾਮ ਬੁਲਾਦ ਕਰ ਕਰਕੇ ਤੇ ਕੁੜੀ ਮਾਰਦੀ ਲੋ ਜੀ ਮਾਰ ਕੇ ਆਪ ਹੀ ਥਾਣੇ ਚਲੇ ਗਿਆ ਅੱਛਾ ਇਹ ਹੈ ਸੱਚੀ ਘਟਨਾ ਹੈ ਆਪ ਹੀ ਥਾਣੇ ਚੱਲਿਆ ਗਿਆ ਕਹਿੰਦਾ ਵੀ ਐ ਕਰਕੇ ਮੇਰੇ ਭਰਾ ਨੇ ਕੁੜੀ ਮਾਰ ਦਿੱਤੀ ਉਹ ਕਹਿੰਦੇ ਯਾਰ ਵੀ ਬਹੁਤ ਮਾੜੀ ਗੱਲ ਆ ਪੁਲਿਸ ਵਾਲੇ ਕਹਿੰਦੇ ਵੀ ਕਿੱਥੇ ਆ ਕਹਿੰਦਾ ਵੀ ਘਰੇ ਹੀ ਪਈ ਆ ਚੱਲ ਪੁਲਿਸ ਵਾਲੇ ਆ ਗਏ ਉਦੋਂ ਨੂੰ ਉਹ ਵੀ ਆ ਗਿਆ ਘਰੇ ਠੀਕ ਹੈ ਉਦੋਂ ਉਹਨੇ ਆ ਕੇ ਜਦੋਂ ਦੇਖਿਆ ਕੁੜੀ ਮਰੀ ਪਈ ਆ ਉਹ ਉਹਨੂੰ ਚੱਕ ਥੱਲ ਕਰਨ ਲੱਗ ਗਿਆ ਉਦੋਂ ਪੁਲਿਸ ਆ ਗਈ ਪੁਲਿਸ ਨੇ ਫੜ ਲਿਆ ਅੱਛਾ ਵੇ ਤੋ ਉੱਤੀ ਭੜ ਲਿਆ ਸੀ ਤਾਂ ਹਾਂ ਤੇ ਉਰੋਂ ਜੇਲ ਹੋ ਗਈ ਅੱਛਾ ਜੀ ਜੇਲ ਹੋ ਗਈ ਤੇ ਹੌਲੀ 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 ਸਜ਼ਾ ਫਾਂਸੀ ਦੀ ਹੋ ਗਈ ਅੱਛਾ ਜਿੱਦੇ ਫਾਂਸੀ ਦੇਣੀ ਸੀ ਹਾਂ ਇੱਕ ਦਿਨ ਪਹਿਲਾਂ ਜੇਲਰ ਨੇ ਉਹਨੂੰ ਕਿਹਾ ਕਹਿੰਦਾ ਵੀ ਕੋਈ ਤੂੰ ਦੱਸ ਦੇ ਵੀ ਕੋਈ ਖਾਣਾ ਪੀਣਾ ਕੋਈ ਤੇਰੀ ਇੱਛਾ ਹਾਂ ਉਹ ਕਹਿੰਦਾ ਮੈਨੂੰ 2 ਘੰਟੇ ਮੇਰੇ ਘਰ ਵਾਲੀ ਬੁਲਾ ਦੇ ਅੱਛਾ ਕੋਈ ਖੋਸ ਮੰਗਦਾ ਕੋਈ ਖੋਸ ਮੰਗਦਾ ਇਹਨੇ ਕੰਜਰ ਦੇ ਨੇ ਘਰ ਵਾਲੀ ਮੰਗ ਲਈ ਹਾਂ ਉਹ ਕਹਿੰਦਾ ਬੁਲਾ ਦਿਓ ਹਾਂ ਤੇ ਉਹਨੇ ਖੂਫੀਆਂ ਬੰਦੇ ਛੱਡਦੇ ਹਾਂ ਰਿਕਾਰਡਰ ਲਾਤਾ ਉਹ ਵੇ ਕੀ ਗੱਲਾਂ ਕਰ ਕੀ ਗੱਲ ਕਰਦੇ ਉਹ ਆ ਗਈ ਉਹ ਗੰਦੀ ਭਲਿਆ ਲੋਕਾਂ ਵਿਆਹਿਆ ਭਰਿਆ ਬੰਦਾ ਸੀ ਤੂੰ ਆ ਕੀ ਕਰਿਆ ਕੀ ਕਰਿਆ ਉਹ ਕਹਿੰਦਾ ਵੀ ਤੈਨੂੰ ਲੱਗਦਾ ਮੈਂ ਕੁਝ ਕਰਿਆ ਉਹ ਗੰਦੀ ਨਹੀਂ ਕਹਿੰਦਾ ਫਿਰ ਮੈਂ ਨਹੀਂ ਕੀਤਾ ਹਾਂ ਉਹ ਮੇਰੀ دوست ਹੈ ਮੇਰੇ ਨਾਲ ਪਰਦੀ ਸੀ ਹਾਂ ਉਹ ਅੱਗੇ ਵੀ ਆ ਜਾਂਦੀ ਸੀ ਮੈਨੂੰ ਵੀ ਇਹ ਕੰਮ ਕਰਿਆ ਆਪਣੇ ਮੇਰੇ ਭਰਾ ਨੇ ਹਾਂ ਉਹ ਗਏ ਤਾਂ ਉਹ ਮੈਂ ਕਹਿੰਦਾ ਕਹਦਾ ਉਹ ਮੈਨੂੰ ਕਹਿੰਦਾ ਸੀ ਵੀ ਮੇਰੀ ਗੱਲ ਕਰਾ ਮੈਂ ਕਰਾਈ ਨਹੀਂ ਉਹ ਮਾਰ ਕੇ ਆਪ ਹੀ ਥਾਣੇ ਤੂੰ ਨੇ ਚਲਿਆ ਗਿਆ ਕਿਤੇ ਜਦੋਂ ਤਾਂ ਮੈਂ ਘਰੇ ਆਇਆ ਜਦੋਂ ਮੈਂ ਵੇਖੀ ਉਦੋਂ ਤਾਂ ਪੁਲਸ ਆ ਗਈ ਹਾਂ ਪੁਲਸ ਨੇ ਆ ਕੇ ਮੈਨੂੰ ਚੱਕ ਲਿਆ ਚੱਕ ਲਿਆ ਵੀ ਹੁਣ ਮੈਂ ਝੂਠ ਕਿਉਂ ਮਾਰੂੰਗਾ ਸੋਭਾ ਤਾਂ ਮੈਨੂੰ ਫਾਂਸੀ ਹੋ ਜਾਣੀ ਹੈ ਸਿਰਫ ਮੈਂ ਤੇਰੀਆਂ ਨਜ਼ਰਾਂ ਚ ਸੱਚਾ ਹੋ ਕੇ ਜਾਣਾ ਚਾਹੁੰਦਾ ਹਾਂ ਹੋਰ ਤਾਂ ਮੈਂ ਕਿਸੇ ਨੂੰ ਦੱਸ ਨਹੀਂ ਸਕਦਾ ਦੱਸ ਸਕਦਾ ਜੀ ਠੀਕ ਹੈ ਇਸ ਕਰਕੇ ਮੈਂ ਤੈਨੂੰ ਦੱਸ ਰਿਹਾ ਹਾਂ ਹਾਂ ਬਈ ਤੂੰ ਮੇਰੇ ਤੇ ਸ਼ੱਕ ਨਾ ਕਰ। ਵੀ ਇਹ ਕੰਮ ਮੈਂ ਨਹੀਂ ਕੀਤਾ। ਉਹ ਕਹਿੰਦੀ ਪੱਕੀ ਗੱਲ ਐ ਇਹ ਕਹਿੰਦਾ ਵੀ ਮੈਂ ਜੋ ਕਹੇ ਉਹ ਕਰਨੂ ਮੈਨ ਮਾਰੀ ਜਾਣਾ। ਝੂਠ ਕਿਉਂ ਬੋਲੀ? ਜੇ ਗੱਲ ਤੁੰਦਾ ਮੈਂ ਤਾਂ ਵੀ ਤੈਨੂੰ ਦੱਸ ਦੇਣਾ ਈ ਤੈਨੂੰ ਦੁੱਖ ਘੱਟ ਲੱਗਦਾ। ਹਾਂ। ਕੋਈ ਬੰਦਾ ਮੇਰਾ ਗਾਲ ਪਸੀ। ਹਾਂ। ਪਰ ਮੈਂ ਸੱਚ ਦੱਸ ਕੇ ਮਰਨਾ ਈ ਤੈਨੂੰ। ਹਾਂ। ਜਦੋਂ ਜਿਹੜੇ ਬਾਹਰ ਸੁਣਦੇ ਹੁੰਦੇ ਉਹਨਾਂ ਦਾ ਵੀ ਮਾਨ ਭਰਿਆ ਹੁੰਦਾ ਵੀ ਆਹ ਤਾਂ ਗਲਤ ਹੋ ਗਿਆ ਕੰਮ ਹਾਂ ਫੈਸਲਾ ਗਲਤ ਹੋ ਗਿਆ ਜੋ ਜੇਲਰ ਨੇ ਸੁਣਾ ਜੇਲਰ ਕਹਿੰਦਾ ਇਹ ਤਾਂ ਬਹੁਤ ਪਾਪ ਹੋ ਜਾਣਾ ਆਪਣੇ ਹੱਥੋਂ ਵੀ ਆਪਾਂ ਇੱਕ ਨਿਰਦੋਸ਼ ਬੰਦੇ ਨੂੰ ਫਾਂਸੀ ਲਾ ਰਹੇ ਹਾਂ ਉਹ ਰਾਤੇ ਰਾਤ ਰਿਕਾਰਡਰ ਲੈ ਕੇ ਜੱਜ ਕੋਲੇ ਜਾਂਦੇ ਆ ਸਾਰਾ ਕੁਝ ਜੱਜ ਨੂੰ ਸੁਣਾਉਂਦੇ ਆ ਜੱਜ ਉਹਦੀ ਫਾਂਸੀ ਮaaf ਕਰ ਦਿੰਦਾ ਅੱਛਾ ਜੀ ਮaaf ਕਰ ਦਿੰਦਾ ਉਹਦੇ ਭਰਾ ਨੂੰ ਭਾਲੂ ਕਹਿੰਦਾ ਉਹ ਬਾਤ ਜਾਂਦਾ ਉਹ ਕਹਿੰਦੇ ਵੀ ਉਹ ਚੋਰ ਹੈ ਹੂੰ ਦਸਾਂ ਦਿਨਾਂ ਚ ਲੱਭ ਕੇ ਉਹਨੂੰ ਫਾਂਸੀ ਦਿੱਤੀ ਜਾਂਦੀ ਹੈ ਠੀਕ ਹੈ ਕਿਉਂਕਿ ਸੱਚ ਹੈ ਜਿਹੜਾ ਉਹਨੇ ਸਾਹਮਣੇ ਆਉਣਾ ਹੈ ਆਉਣਾ ਹੈ ਸਹੀ ਹੈ ਠੀਕ ਹੈ ਜੇ ਰੱਬ ਦੀ ਜਾਰੀ ਕੀ ਹੈ ਰੱਬ ਦੀ ਜਾਰੀ ਕਿਹਦੇ ਨਾਲ ਹੁੰਦੀ ਹੈ ਭੋਲੇ ਬੰਦੇ ਨਾਲ ਭੋਲੇ ਬੰਦੇ ਉਹ ਕਿਉਂ ਹੁੰਦੀ ਹੈ ਉਹ ਕਹਿੰਦਾ ਇੱਕ ਆ ਜਿਹੜੀ ਭੇਡਾਂ ਝਾਰਦਾ ਹੁੰਦਾ ਏ ਬੱਕਰੀਆਂ ਭੇਡਾਂ ਹੂੰ ਉਹ ਲੈ ਗਏ ਫਿਰ ਜਾਂਦਾ ਉਹਦੇ ਦਿਮਾਗ 'ਚ ਖਿਆਲ ਆਇਆ ਕਹਿੰਦੇ ਰੱਬ ਵੀ ਇਕੱਲਾ ਹੀ ਆ ਉਹਦਾ ਵੀ ਘਰ ਹੈ ਨਹੀਂ ਕਹਿੰਦੇ ਤੇ ਉਹ ਰੱਬ ਨਾਲ ਗੱਲਾਂ ਕਰਦਾ ਕਹਿੰਦਾ ਰੱਬਾ ਜੀ ਯਾਰ ਤੂੰ ਮੇਰੇ ਨਾਲ ਰਿਹਾ ਕਰ ਤੇ ਤੂੰ ਵੀ ਇਕੱਲਾ ਮੈਂ ਵੀ ਇਕੱਲਾ ਤੇਰੇ ਕੋਲ ਤਾਂ ਬੱਕਰੀਆਂ ਵੀ ਹੈ ਨਹੀਂ ਮੇਰੇ ਕੋਲ ਬੱਕਰੀਆਂ ਮੈਂ ਤੈਨੂੰ ਚਾਹ ਵੀ ਪਿਆਇਆ ਕਰੂੰਗਾ ਮੇਰੇ ਕੋਲੇ ਸੂਈ ਧਾਗਾ ਤੇਰੇ ਕੱਪੜੇ ਪਾੜ ਕੇ ਉਹ ਵੀ ਸਿਉ ਕੇ ਦਊ ਹਾਂ ਤੇ ਤੂੰ ਮੇਰੇ ਨਾਲ ਯਾਰੀ ਪਾ ਹਾਂ ਤੇ ਮੈਨੂੰ ਜੜੀਆਂ ਬੂਟੀਆਂ ਦਾ ਪਤਾ ਹੈ ਬੱਕਰੀਆਂ ਚਾਰਦਾ ਕਰਕੇ ਜੇ ਤੇ ਬਿਮਾਰ ਹੋਏਗਾ ਦਰਦ ਹੋਊਗਾ ਤੁਹਾਨੂੰ ਜੜੀ ਬੂਟੀ ਨਾਲ ਠੀਕ ਕਰ ਦੂੰ ਹਾਂ ਉਹ ਐਂ ਗੱਲਾਂ ਕਰੀ ਜਾਂਦਾ ਉਥੋਂ ਦੇ ਕਿ ਰੀਸੀ ਲੱਗਦਾ ਹੈ ਭਗਤੀ ਕਰਦਾ ਅੱਛਾ ਜੀ ਬਹੁਤ ਰੱਬ ਦੇ ਨੇੜੇ ਹੋਇਆ ਹੁੰਦਾ ਤੇ ਬੜੀ ਲੈਵ ਲੱਗਦੀ ਹੈ ਭਗਤੀ ਤੇ ਉਹਦੀ ਉਹ ਨੂੰ ਸੁਣ ਜਾਂਦਾ ਉਹਦੇ ਕੋਲੇ ਆਉਂਦਾ ਉਹਨੇ ਕਹਿਆ ਜਵਾਕ ਜਾ ਸਾਲਾ ਐਵੇਂ ਕਮਲ ਮਰੀ ਜਾਂਦਾ ਉਗਣਾ ਗੱਲ ਸੁਣ ਤੂੰ ਕਹਿ ਗੇਰੇ ਨਾ ਕਹਦਾ ਨਾ ਰੱਬ ਕੱਲਾ ਮੈਂ ਚਾਹ ਪਿਆ ਦੂੰ ਮੈਂ ਫਲਾ ਨਾ ਕਰ ਦੂੰ ਮੈਂ ਦਰਦ ਹਟਾ ਦੂੰ ਰੱਬ ਸਾਲਿਆ ਤੇਰੇ ਅਰਗਾ ਹਾਂ ਰੱਬ ਸਾਰਾ ਕੋਈ ਰੱਬ ਦਾ ਹੈ ਹੈ ਰੱਬ ਨੂੰ ਤੂੰ ਵੀ ਤੇਰੇ ਨਾਲ ਕਿਵੇਂ ਯਾਰੀ ਪਾਲੂ ਹਾਂ ਐਵੇਂ ਭੌਂਕਦਾ ਕੁੱਤੇ ਨੂੰ ਮਾਰ ਕੇ ਟੁੱਡਾ ਚੱਲਿਆ ਜਾਂਦਾ ਹਾਂ ਉਹ ਰੋਣ ਲੱਗ ਜਾਂਦਾ ਹਾਂ ਕਹਿੰਦਾ ਜਾ ਯਾਰ ਮੈਂ ਤਾਂ ਕਹ ਮੇਰੇ ਅਰਗੇ ਹੋਊਗੇ ਤੇ ਯਾਰ ਤੂੰ ਦਾ ਬਾਲਾ ਵੱਡਾ ਆਪਣੀ ਤਾਂ ਫਿਰ ਯਾਰੀ ਪੈਣੀ ਨਹੀਂ ਤੂੰ ਤਾਂ ਬੰਦਾ ਤਕੜਾ ਨਿਕਲਿਆ ਮੈਂ ਤਾਂ ਕਹ ਤੂੰ ਮੇਰੇ ਯਾਰ ਕਾ ਕਿਤੇ ਚਲੋ ਦੂਜਾ ਦਿਨ ਹੋਇਆ ਤੇ ਰਿਸ਼ੀ ਜਾਂਦਾ ਆਪਦੇ ਕੰਮ ਤੇ ਹਾਂ ਭਗਤੀ ਤੇ ਤੇ ਰਿਸ਼ੀ ਦੀ ਭਗਤੀ ਤੇ ਲੈਵ ਨਹੀਂ ਲੱਗੀ ਹਾਂ ਰਿਸ਼ੀ ਨੇ ਬਹੁਤ ਜਤਨ ਕੀਤੇ ਰੱਬ ਨਾਲ ਬਿਰਤੀ ਨਹੀਂ ਲੱਗੀ ਠੀਕ ਹੈ ਉਹ ਕਹਿੰਦਾ ਯਾਰ ਵੀ ਕੀ ਗਲਤੀ ਹੋ ਗਈ ਰੱਬਾ ਵੀ ਬਿਰਤੀ ਨਹੀਂ ਲੱਗ ਰਹੀ ਤਾਂ ਨੰਦ ਨੰਗ 4 ਦਿਨ ਨੰਗ ਇਕ ਦਿਨ ਫਿਰ ਰੱਬ ਵਰਗਟ ਹੋਇਆ ਉਹ ਕਹਿੰਦਾ ਤੇਰੀ ਵਰਤੀ ਕਿਵੇਂ ਲੱਗੂਗੀ ਕਹਿੰਦਾ ਤੂੰ ਕਹਿੰਦਾ ਮੈਨੂੰ ਰੱਬ ਨਾਲ ਟੁੱਟ ਗਿਆ ਮੈਂ ਜਿਹੜਾ ਜੁੜਿਆ ਸੀ ਉਹਨੂੰ ਤਾਂ ਤੂੰ ਤੋੜਤਾ ਠੀਕ ਉਹ ਸਹੀ ਜੁੜਿਆ ਸੀ ਮੇਰੇ ਨਾਲ ਉਹ ਮੇਰੇ ਨਾਲ ਹੀ ਗੱਲਾਂ ਕਰਦਾ ਸੀ ਹੋਰ ਕਿਸੇ ਨਾਲ ਨਹੀਂ ਕਰਦਾ ਠੀਕ ਕਹਿੰਦਾ ਪਹਿਲਾਂ ਉਹਨੂੰ ਸਹੀ ਰਾਹਤੇ ਤੇ ਲਿਆ ਫੇਰ ਤੇਰੀ ਭਗਤੀ ਮੰਨ ਲੱਗੂਗਾ ਫੇਰ ਉਹ ਉਸੇ ਆਜੜੀ ਕੋਲ ਆਉਂਦਾ अच्छा जी। ਜਵਾਕ ਕੋਲ ਹਾਂ ਉਹ ਕਹਿੰਦਾ ਯਾਰ ਮੇਥੋਂ ਗਲਤੀ ਹੋ ਗਈ ਮੈਨੂੰ ਮਾਫ਼ ਕਰ ਦੇ। ਰੱਬ ਵਾਕਿਆ ਹੀ ਇਕੱਲਾ ਹੀ ਆ। ਉਹ ਤੇਰੇ ਵਰਗਾ ਹੀ ਆ। ਉਹਦੇ ਕੋਲੇ ਨਾ ਦੁੱਧ ਨਾ ਉਹਦੇ ਕੋਲੇ ਸੂਈ ਧਾਗਾ ਉਹਦੇ ਦਰਦ ਵੀ ਹੁੰਦਾ। ਉਹ ਤੈਨੂੰ ੜੀਖਦਾ। ਤੂੰ ਯਾਰੀ ਪਾ ਉਹਦੇ ਨਾਲ। ਠੀਕ ਹੈ। ਫੇਰ ਉਹ ਆ ਜਿਹੜੀ ਫੇਰ ਕਹਿੰਦਾ ਵਾਹ ਓਏ ਰੱਬ। ਕਹਿੰਦਾ ਮੈਂ ਤਾਂ ਤੇੜੀ ਛੱਡ ਗਿਆ ਹੀ। ਕੱਲੇ ਹੀ ਰਹਿਗੇ ਪਰ ਯਾਰ ਤੂੰ ਤਾਂ ਨਿਕਲੇ ਹੀ ਮੇਰੇ ਯਾਰ ਗਪਤੰਦਰਾ ਹਾਂ ਕਹਿੰਦਾ ਹੁਣ ਆਪਾਂ ਸੱਚੇ ਯਾਰ ਹਾਂ ਬੰਦਾ ਵੀ ਰੱਬ ਮਿਲਦਾ ਭੋਲੇਆ ਸਹੀ ਗੱਲ ਹੈ ਜੇ ਕੋਈ ਬੰਦਾ ਰੱਬ ਨਾਲ ਗੱਲਾਂ ਕਰਦਾ ਭੋਲੇਪਨ ਚ ਆਪਾਂ ਨੂੰ ਮਜ਼ਾਕ ਕਰਦੇ ਉਹ ਗਲਤ ਹਾਂ ਕਿਉਂਕਿ ਬਾਕੀ ਰੱਬ ਨਾਲ ਕਰਦੇ ਮਾਨ ਦਾ ਗਾਫ ਬੰਦਾ ਭਗਤੀ ਕਰਨਾ ਰੱਬ ਨਹੀਂ ਮਿਲਦਾ ਰੱਬ ਮਿਲਦਾ ਦਿਲ ਸਾਫ ਨਾਲ ਉਹ ਕਹਿੰਦਾ ਨਾ ਦੋ ਬੰਦੇ ਭਗਤੀ ਕਰਦੇ ਆ ਇੱਕ ਨੂੰ ਤਾਂ ਹੋਇਆ 5-7 ਸਾਲ ਇੱਕ ਨੂੰ ਹੋ ਗਏ 70-80 ਸਾਲ ਅੱਛਾ ਬੁढ़ा ਹੋ ਗਿਆ ਹੂੰ ਜਦੋਂ ਜੀ ਦੀ ਭਗਤੀ ਤੇ ਬੈਠਿਆ ਜਾਣੀ ਇੱਕ ਰੱਬ ਦਾ ਪਿਆਰਾ ਲੰਘਿਆ ਹੂੰ ਉਹਨੇ ਆਖਿਆ ਵੀ ਰੱਬ ਨੂੰ ਪੁੱਛ ਗਏ ਵੀ ਤੇਰੇ ਨੇੜੇ ਕਿਹਦੇ ਆ ਤੂੰ ਹੂੰ ਉਹਨੇ ਰੱਬ ਪ੍ਰਾਰਗਟ ਕੀਤਾ ਆਕਾਸ਼ ਬਾਣੀ ਆਈ ਕਹਿੰਦਾ ਰੱਬਾ ਤੂੰ ਕਿਹਦੇ ਨੇੜੇ ਆ ਉਹ ਕਹਿੰਦਾ ਵੀ ਤੈਨੂੰ ਕਿਹਦੇ ਲੱਗਦਾ ਕਹਿੰਦਾ ਮੈਨੂੰ ਤਾਂ ਇਹ ਲੱਗਦਾ ਇਹ ਮੈਂ 70-80 ਸਾਲ ਵਾਲੇ ਦੇ ਨੇੜੇ ਹੋਵੇਗਾ ਹੂੰ ਉਹ ਕਹਿੰਦਾ ਤੂੰ ਇਹਨਾਂ ਨੂੰ ਪੁੱਛ ਲੈ ਜਾ ਕੇ ਹੂੰ ਮੈਂ ਕਿਹਦੇ ਨੇੜੇ ਹੂੰ ਉਹ ਕਹਿੰਦਾ ਉਹ ਕਿਵੇਂ ਹੂੰ ਉਹ ਕਹਿੰਦਾ ਵੀ ਤੂੰ ਜਾ ਕੇ ਉਹਨਾਂ ਨੂੰ ਕਹੀਂ ਵੀ ਮੈਂ ਇੱਕ ਕੌਤਕ ਦੇਖਿਆ ਰੱਬ ਦਾ ਹੂੰ ਵੀ ਹਾਥੀ ਸੂਈ ਦੇ ਨੱਕੇ ਥਾਣੀ ਨਗਾਸਾ ਰੱਬ ਨੇ ਅੱਛਾ ਠੀਕ ਹੈ ਤੈਨੂੰ ਪਤਾ ਲੱਗ ਜੀ ਹੂੰ ਫੇਰ ਮੈਨੂੰ ਦੱਸੀ ਹੂੰ ਉਹ ਕਹਿੰਦਾ ਵੀ ਠੀਕ ਹੈ ਅੱਛਾ ਉਹ 70 80 ਸਾਲ ਵਾਲੇ ਕੋਲੇ ਆਉਂਦਾ ਹਾਂ ਉਹ ਬੰਦਾ ਵੀ ਤੁਸੀਂ ਰੱਬ ਦੇ ਬਹੁਤ ਨੇੜੇ ਆ ਕਹਿੰਦਾ ਹਾਂਜੀ ਮੈਨੂੰ 60 70 ਸਾਲੋਂ ਦੇ ਭਗਤੀ ਕਰਦੇ ਭਗਤੀ ਕਰਦੇ ਬਚਪਨ ਤੋਂ ਲੱਗਿਆ ਉਹ ਬੰਦਾ ਠੀਕ ਹੈ ਕਹਿੰਦਾ ਜੀ ਕੱਲ ਮੈਂ ਇੱਕ ਰੱਬ ਦਾ ਕੌਤਕ ਦੇਖਿਆ ਬਹੁਤ ਵੱਡਾ ਕੀ ਦੇਖਿਆ ਕਹਿੰਦਾ ਕਹਿੰਦਾ ਕਿ ਰੱਬ ਨੇ ਹਾਥੀ ਹੈ ਕਿ ਸੂਈ ਦੇ ਨੱਕੇ ਖਾਣੀ ਕਰਤਾ ਉਹ ਬੰਦਾ ਜਿਆ ਭਲਿਆ ਲੋਕਾ ਕੱਪ ਤਾਂ ਕੋਈ ਚੱਜ ਦਾ ਮਾਰ ਕਿੱਥੇ ਸੂਈ ਕਿੱਥੇ ਹਾਥੀ ਹੈ ਹੈ ਇਹ ਵੀ ਨਾ ਗੱਦਾ ਕਰਦਾ ਆਏ ਰੱਬ ਕਿਵੇਂ ਨਗਾਦ ਹਾ ਜਾਇ ਕੰਦਾ ਉਹਨੇ ਆ ਕੇ ਰੱਬ ਨੂੰ ਦੱਸਿਆ ਕਹਿੰਦਾ ਵੀ ਉਹ ਤਾਂ ਮੰਨੇ ਹੀ ਨਹੀਂ ਹਾਂ ਉਹ ਕਹਿੰਦਾ ਹੁਣ ਉਹਦੇ ਕੋਲੇ ਜਾ ਜਿਹੜਾ ਨਵਾਂ ਮੁੰਡਾ ਹਾਂ ਉਹਦੇ ਕੋਲੇ ਆ ਗਿਆ ਉਹਨੇ ਉਹਨੂੰ ਵੀ ਉਵੇਂ ਹੀ ਕਿਹਾ ਹਾਂ ਕਹਿੰਦਾ ਵੀ ਮੈਂ ਇੱਕ ਕੌਤਕ ਦੇਖਿਆ ਵੀ ਰੱਬ ਨੇ ਆਤੀ ਸੂਈ ਦੇ ਨੱਕੇ ਵਈ ਦੀ ਕਰਤਾ अच्छा वो बंदोए किड्डी ਕਰਦਾ ਹੋ ਰੱਬਾ ਹਾਂ ਹੋ ਰੱਬਾ ਉਹ ਚਾਹੇ ਤਾਂ ਬ੍ਰਹਮੰਡ ਪੂਰੀ ਧਰਤੀ ਸੂਈ ਦੇ ਲੱਕੇ ਤਾਂ ਨਹੀਂ ਘਟਦਾ ਬੈਲ ਕਰਦਾ ਕਿਉਂਕਿ ਉਹ ਰੱਬ ਆ ਤੇ ਰੱਬਾ ਉਹ ਕੋਸੇ ਵੀ ਕੱਟ ਸੱਤਦਾ ਆਪਾਂ ਤੋਂ ਨਹੀਂ ਨਿਕਲਣਾ ਉਹ ਬੰਦੋ ਬਾਹਰ ਆਕਾ ਹੀ ਤੂੰ ਰੱਬ ਦੇ ਨੇੜੇ ਹਾਂ ਰੱਬ ਦੇ ਨੇੜੇ ਹੋਇਆ ਜਾਂਦਾ ਭਰੋਸਾ ਕਰ ਹਾਂ ਯਕੀਨ ਕਰ ਜਿਹੜੀ ਗੱਲ ਤੇ ਨਹੀਂ ਵੀ ਯਕੀਨ ਆਉਂਦਾ ਰੱਬ ਦੇ ਨਾਂ ਤੇ ਉਹ ਤੇ ਵੀ ਯਕੀਨ ਕਰਨਾ ਪੈਂਦਾ ਰੱਬ ਫੇਰ ਨੇੜੇ ਆ ਰੱਬ ਕੱਲੀਆਂ ਬੈਠ ਕੇ ਅੱਖਾਂ ਮੀਚਣ ਦਾ ਨੇੜੇ ਨਹੀਂ ਆਉਂਦਾ ਬਿਲਕੁਲ ਠੀਕ ਹੈ ਨਾ ਇਸ ਕਰਕੇ ਕਹਿੰਦੇ ਆ ਵੀ ਰੱਬ ਉਹ ਨਹੀਂ ਮਿਲਦਾ ਜਿਹੜਾ ਦਿਲੋਂ ਸੱਚਾ ਹਾਂ ਠੀਕ ਹੈ ਤੇ ਜੇ ਆਪਾਂ ਕਹੀਏ ਸੱਚ ਬੋਲਦੇ ਆਂ ਅਸੀਂ ਸਾਨੂੰ ਸਜ਼ਾ ਮਿਲਗੀ ਨਹੀਂ ਹਾਂ ਸਜ਼ਾ ਤੱਕੇ ਧੁੱਕੇ ਖਾ ਕੇ ਆਪਣੇ ਆਪ ਗਾਇਬ ਹੋ ਜੂ ਹਾਂ ਸੱਚ ਸਾਹਮਣੇ ਆਓ ਠੀਕ ਹੈ ਜੀ